ਕਿ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਕਰਨ ਵਾਸਤੇ ਠੋਸ ਉਪਰਾਲੇ ਕਰਾਂਗੇ। ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਜਿੰਦਾਬਾਦ! ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਜਿੰਦਾਬਾਦ!
ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਵਸਿਆ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਰਾਬਰ ਵਿੱਦਿਆ, ਸਿਹਤ ਤੇ ਰੁਜ਼ਗਾਰ
ਸਭ ਦਾ ਹੋਵੇ ਇਹ ਅਧਿਕਾਰ।
ਸ਼ਹੀਦੋ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ। ਅੱਜ ਅਸੀਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪੰਜਾਬ ਵੱਲੋਂ ਤਹਿਸੀਲ ਕਮੇਟੀ ਨਕੋਦਰ ਦੀ ਜਿਹੜੀ ਆ, ਉਹ ਵੱਖ-ਵੱਖ ਪਿੰਡਾਂ ਤੋਂ ਨੌਜਵਾਨਾਂ ਨੂੰ ਇਕੱਤਰ ਕਰਕੇ ਡੈਲੀਗੇਟ ਸਾਥੀਆਂ ਦੇ ਦਰਮਿਆਨ ਜਿਹੜੀ ਆ ਉਹ ਤਹਿਸੀਲ ਕਮੇਟੀ ਜਿਹੜੀ ਗਿਆਰਾਂ ਮੈਂਬਰੀ ਕਮੇਟੀ ਦੀ ਚੋਣ ਕੀਤੀ ਗਈ। ਇਸ ਮੌਕੇ ਜਿਹੜੇ ਨਵਜੋਤ ਮਾਹੀ ਆ, ਉਹਨਾਂ ਨੂੰ ਪ੍ਰਧਾਨ ਅਤੇ ਅਮਰਜੀਤ ਢੇਰੀਆਂ ਉਹ ਸਾਥੀ ਨੂੰ ਜਿਹੜਾ ਆ ਉਹ ਸਕੱਤਰ ਜਿਹੜਾ ਆ ਉਹ ਸਰਬਸੰਮਤੀ ਦੇ ਨਾਲ ਜਿਹੜਾ ਚੁਣਿਆ ਗਿਆ ਆ। ਤੇ ਆਉਣ ਵਾਲੇ ਸਮੇਂ ਦੇ ਵਾਸਤੇ ਜਿਹੜਾ ਆ ਇਸ ਕਮੇਟੀ ਨੂੰ ਜਿਹੜੀਆਂ ਨੌਜਵਾਨਾਂ ਦੀਆਂ ਮੰਗਾਂ ਆ, ਉਹਨਾਂ ਦੇ ਉੱਤੇ ਜਿਹੜਾ ਆ ਆਪਣਾ ਧਿਆਨ ਕੇਂਦਰਿਤ ਕਰਕੇ ਤੇ ਬਰਾਬਰ ਵਿੱਦਿਆ, ਸਿਹਤ ਤੇ ਰੁਜ਼ਗਾਰ ਸਭ ਦਾ ਹੋਵੇ ਇਹ ਅਧਿਕਾਰ, ਇਸ ਨਾਅਰੇ ਦੇ ਤਹਿਤ ਜਿਹੜਾ ਪਿਛਲੇ ਦਿਨਾਂ ਦੇ ਅੰਦਰ ਅਸੀਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਸੂਬਾ ਕਮੇਟੀ ਵੱਲੋਂ ਫੈਸਲਾ ਕੀਤਾ ਗਿਆ ਸੀ ਕਿ ਆਉਣ ਵਾਲੀ ਸਤਾਈ ਸਤੰਬਰ ਤੱਕ ਜਿਹੜਾ ਆ ਉਹ ਪੂਰੇ ਪੰਜਾਬ ਦੀਆਂ ਜਿਹੜੀਆਂ ਆ ਤਹਿਸੀਲ ਹੈੱਡਕੁਆਟਰਾਂ ਦੀਆਂ ਜਿਹੜੀਆਂ ਤਹਿਸੀਲ ਕਮੇਟੀਆਂ ਆ, ਜਿਹੜੀਆਂ ਦੀਆਂ ਚੋਣਾਂ ਹੋ ਗਈਆਂ ਆ ਉਹ ਠੀਕ ਆ, ਜਾਂ ਜਿਹੜੀਆਂ ਰਹਿੰਦੀਆਂ ਕਮੇਟੀਆਂ ਸੀ ਉਹਨਾਂ ਦੀਆਂ ਜਿਹੜੀਆਂ ਸਤਾਈ ਸਤੰਬਰ ਤੱਕ ਜਿਹੜੀਆਂ ਆ ਉਹ ਚੋਣਾਂ ਮੁਕੰਮਲ ਜਿਹੜੀਆਂ ਕਰ ਲਈਆਂ ਜਾਣਗੀਆਂ। ਅੱਜ ਉਸੇ ਲੜੀ ਤਹਿਤ ਜਿਹੜੀ ਆ ਅੱਜ ਨਕੋਦਰ ਦੀ ਤਹਿਸੀਲ ਕਮੇਟੀ ਜਿਹੜੀ ਉਹਦੀ ਚੋਣ ਕੀਤੀ ਗਈ ਆ ਤੇ ਉਹਦੇ ਨਾਲ ਨਾਲ ਹੀ ਜਿਹੜਾ ਆਉਣ ਵਾਲੇ ਸਮੇਂ ਦੇ ਵਾਸਤੇ ਜਿਹੜੇ ਆ ਉਹ ਕੁਝ ਪ੍ਰੋਗਰਾਮ ਜਿਹੜੇ ਆ ਉਹ ਕੱਢੇ ਗਏ ਆ, ਜਿਹਦੇ ਵਿੱਚ ਜਿਹੜਾ ਫੈਸਲਾ ਕੀਤਾ ਆ ਵੀ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਨੇ ਕਿ ਜਿਹੜੀਆਂ ਨੌਜਵਾਨਾਂ ਦੀਆਂ ਮੰਗਾਂ ਆ, ਜਿਵੇਂ ਕਿ ਜਿਹੜੀ ਰੁਜ਼ਗਾਰ ਦੀ ਮੰਗ ਆ ਜਾਂ ਸਿਹਤ ਸਹੂਲਤਾਂ ਦੀ ਮੰਗ ਆ, ਚੰਗੀ ਐਜੂਕੇਸ਼ਨ ਪਾਲਿਸੀ ਦੀ ਮੰਗ ਆ, ਜਾਂ ਜਿਹੜਾ ਆ ਉਹ ਵੱਡਾ ਸੰਕਟ ਜਿਹੜਾ ਨੌਜਵਾਨੀ ਦੇ ਉੱਤੇ ਨਸ਼ਿਆਂ ਦਾ ਆ, ਉਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ ਅੱਜ ਜਿਹੜਾ ਫੈਸਲਾ ਕੀਤਾ ਕਿ ਆਉਣ ਵਾਲੇ ਦਿਨਾਂ ਦੇ ਅੰਦਰ ਜਿਹੜਾ ਆ ਤਹਿਸੀਲ ਨਕੋਦਰ ਵੱਲੋਂ ਜਿਹੜਾ ਆ ਇੱਥੋਂ ਦੇ ਜਿਹੜੇ ਨਕੋਦਰ ਦੇ ਐਸਡੀਐਮ ਦੇ ਰਾਹੀਂ ਪੰਜਾਬ ਸਰਕਾਰ ਨੂੰ ਇਹਨਾਂ ਮੰਗਾਂ ਦਾ ਜਿਹੜਾ ਆ ਉਹ ਇੱਕ ਮੰਗ ਪੱਤਰ ਭੇਜਿਆ ਜਾਊਗਾ ਤੇ ਉਸ ਤੋਂ ਬਾਅਦ ਜੇ ਸਤਾਈ ਸਤੰਬਰ ਤੱਕ ਇਹਨਾਂ ਸਾਰੀਆਂ ਮੰਗਾਂ ਦੇ ਉੱਤੇ ਪੰਜਾਬ ਸਰਕਾਰ ਗੌਰ ਨਹੀਂ ਕਰਦੀ ਤਾਂ ਅੱਜ ਇਹ ਵੀ ਇੱਥੇ ਫੈਸਲਾ ਕੀਤਾ ਗਿਆ ਕਿ ਅਠਾਈ ਸਤੰਬਰ ਨੂੰ ਜਿੱਥੇ ਅਸੀਂ ਸ਼ਹੀਦ ਭਗਤ ਸਿੰਘ ਦਾ ਜਿਹੜਾ ਆ ਜਨਮ ਦਿਨ ਮਨਾਉਣ ਨੂੰ ਹਰ ਸਾਲ ਤਰ੍ਹਾਂ ਮੋਟਰਸਾਈਕਲ ਮਾਰਚ ਕਰਦੇ ਹਾਂ, ਇਸ ਸਾਲ ਜਿਹੜਾ ਉਹ ਮੋਟਰਸਾਈਕਲ ਮਾਰਚ ਤਾਂ ਅਸੀਂ ਕਰਾਂਗੇ ਕਰਾਂਗੇ ਤੇ ਪਰ ਉੱਥੇ ਸ਼ਹੀਦ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਤੋਂ ਉਪਰੰਤ ਅਸੀਂ ਜਿਹੜਾ ਆ ਇਹਨਾਂ ਮੰਗਾਂ ਨੂੰ ਲੈ ਕੇ, ਜੇ ਇਹਨਾਂ ਮੰਗਾਂ ਉੱਤੇ ਜਿਹੜਾ ਆ ਉਹ ਅਠਾਈ ਸਤੰਬਰ ਤੱਕ ਗੌਰ ਨਾ ਕੀਤਾ ਗਿਆ, ਤਾਂ ਅਸੀਂ ਅਠਾਈ ਸਤੰਬਰ ਤੱਕ ਜਿਹੜਾ ਆ ਉਹ ਲਗਾਤਾਰ ਤਾਂ ਜਿਹੜਾ ਦਿਨ ਰਾਤ ਦੇ ਜਿਹੜੇ ਧਰਨੇ ਉੱਤੇ ਜਿਹੜਾ ਆ ਉਹ ਨੌਜਵਾਨ ਜਿਹੜੇ ਆ ਉਹ ਬੈਠਣਗੇ। ਇਹਦੇ ਲਈ ਜਿਹੜਾ ਆ ਜੇ ਉੱਥੇ ਆਉਣ ਵਾਲੇ ਸਮੇਂ ਦੇ ਅੰਦਰ ਜੇਕਰ ਕਿਸੇ ਵੀ ਤਰ੍ਹਾਂ ਦੀ ਕੋਈ ਅਣਹੋਣੀ ਹੁੰਦੀ ਆ, ਤਾਂ ਇਹਦੀ ਸਾਰੀ ਦੀ ਸਾਰੀ ਜ਼ਿੰਮੇਵਾਰੀ ਜਿਹੜੀ ਆ ਉਹ ਪੰਜਾਬ ਦੀ ਤੇ ਕੇਂਦਰ ਦੀ ਸਰਕਾਰ ਦੀ ਹੋਵੇਗੀ। ਸੋ ਅਸੀਂ ਅਪੀਲ ਵੀ ਕਰਦੇ ਹਾਂ ਅਸੀਂ ਇਸ ਮਾਧਿਅਮ ਦੇ ਰਾਹੀਂ ਕਿ ਸਾਰੇ ਪੰਜਾਬ ਦੇ ਨੌਜਵਾਨਾਂ ਨੂੰ ਕਿ ਅਠਾਈ ਸਤੰਬਰ ਨੂੰ ਜਿਹੜਾ ਇਸ ਦਿਨ ਦੇ ਉੱਤੇ ਜਿਹੜਾ ਅਸੀਂ ਉਹ ਨੌਜਵਾਨਾਂ ਨੇ ਇਕੱਠ ਕਰਨਾ ਆ, ਵੀ ਉਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜਾ ਇਸ ਧਰਨੇ ਦੇ ਵਿੱਚ ਹੁੰਮ ਹੁਮਾ ਕੇ ਜਿਹੜਾ ਆ ਉਹ ਤਨ ਮਨ ਅਤੇ ਧਨ ਦੇ ਨਾਲ ਆਪਣੀ ਹਾਜ਼ਰੀ ਲਵਾਉਣ ਤੇ ਇਸ ਸਭਾ ਦੇ ਜਿਹੜੇ ਆ ਉਹ ਮੈਂਬਰ ਬਣ ਕੇ ਜਿਹੜਾ ਇਹਨਾਂ ਮੰਗਾਂ ਨੂੰ ਜਿਹੜਾ ਆ ਤੇ ਨੌਜਵਾਨਾਂ ਦੇ ਨਸ਼ਿਆਂ ਦੀ ਜਿਹੜੀ ਵੱਡੇ ਮਸਲਾ ਆ ਜਿਹੜਾ ਆ ਉਹਦੇ ਵਾਸਤੇ ਜਿਹੜਾ ਇੱਕ ਬੱਝਵਾਂ ਪ੍ਰੋਗਰਾਮ ਜਿਹੜਾ ਆ ਤਿਆਰ ਕਰਕੇ ਜਿਹੜਾ ਉਹਦੇ ਤੇ ਜਿਹੜੀ ਲੜਾਈ ਜਿਹੜੀ ਆ ਲਗਾਤਾਰਤਾ ਦੇ ਰੂਪ ਜਿਹੜੀ ਆ ਉਹ ਆਰੰਭੀ ਜਾਵੇਗੀ। ਬਹੁਤ ਬਹੁਤ ਧੰਨਵਾਦ।